ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਤੇ ਉਧਰ ਅਮਰੀਕੀ ਯੂਨੀਵਰਸਿਟੀਜ਼ ਅਤੇ ਕਾਲਜਸ ਦੇ ਵਿੱਚ ਭਾਰਤੀ ਫੈਕਲਟੀ ਦੀ ਨਿਯੁਕਤੀ 'ਚ 45% ਦੀ ਕਮੀ ਆਈ ਹੈ। ਇਸ ਸਾਲ ਸਿਰਫ 380 ਭਾਰਤੀ ਪ੍ਰੋਫੈਸਰਸ ਨੂੰ ਨੌਕਰੀਆਂ ਮਿਲੀਆਂ ਨੇ, ਜਦਕਿ ਪਿਛਲੇ ਸਾਲ ਇਹ ਗਿਣਤੀ 700 ਤੋਂ ਵੱਧ ਸੀ। ਅਮਰੀਕਾ 'ਚ ਵਿਦੇਸ਼ੀ ਫੈਕਲਟੀ ਨਿਯੁਕਤੀਆਂ ਦੀ ਗਿਣਤੀ ਵੀ ਘਟੀ ਹੈ। ਇਸ ਸਾਲ ਸਿਰਫ 2500 ਨੂੰ ਨੌਕਰੀਆਂ ਮਿਲੀਆਂ ਨੇ, ਜੋ ਕਿ ਬਾਈਡਨ ਦੇ ਕਾਰਜਕਾਲ ਦੌਰਾਨ ਪਿਛਲੇ ਸਾਲ ਨਾਲੋਂ ਦੁੱਗਣੀ ਤੋਂ ਵੀ ਵੱਧ ਸੀ। ਨਾਲ ਹੀ ਅਮਰੀਕਾ ਜਾਣ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਵੀ ਗਿਰਾਵਟ ਦਰਜ ਕੀਤੀ ਗਈ ਹੈ। ਇਸ ਸਾਲ ਸਿਰਫ 2.31 ਲੱਖ ਵਿਦਿਆਰਥੀਆਂ ਨੇ ਦਾਖਲਾ ਲਿਆ ਹੈ, ਜਦਕਿ 2024 ਦੇ ਵਿੱਚ 3.31 ਲੱਖ ਵਿਦਿਆਰਥੀ ਅਮਰੀਕਾ ਗਏ ਸੀ। ਇਸ ਦੇ ਦੋ ਵੱਡੇ ਕਾਰਨ ਯੂਨੀਵਰਸਿਟੀ ਵੱਲੋਂ ਦਾਖਲੇ ਦੀ ਪੇਸ਼ਕਸ਼ ਵਾਪਸ ਲੈਣਾ ਤੇ ਅਮਰੀਕੀ ਦੂਤਾਵਾਸ ਵੱਲੋਂ ਵੀਜ਼ਾ ਜਾਰੀ ਨਾ ਕਰਨਾ ਮੰਨਿਆ ਜਾਂਦਾ ਹੈ। ਟਰੰਪ ਨੇ ਅਮਰੀਕਾ ਦੇ ਵਿੱਚ Diversity, Equity and Inclusion Project ਨੂੰ ਖਤਮ ਕਰ ਦਿੱਤਾ ਹੈ। ਇਸ ਦੇ ਤਹਿਤ ਭਾਰਤੀਆਂ ਤੇ ਹੋਰ ਕਾਲੇ ਫੈਕਲਟੀ ਲਈ ਇੱਕ ਕੋਟਾ ਨਿਰਧਾਰਿਤ ਕੀਤਾ ਗਿਆ ਹੈ, ਪਰ ਹੁਣ ਅਜਿਹਾ ਨਹੀਂ ਹੈ। ਇਸ ਕੋਟੇ ਦੇ ਖਤਮ ਹੋਣ ਦੇ ਨਾਲ ਗੋਰੇ ਪ੍ਰੋਫੈਸਰਸ ਦਾ ਦਾਖਲਾ ਆਸਾਨ ਹੋ ਗਿਆ ਹੈ। ਟਰੰਪ ਨੇ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਦਿੱਤੇ ਗਏ ਕਾਰਜਕਾਰੀ ਆਦੇਸ਼ 'ਚ ਗੋਰੇ ਪ੍ਰੋਫੈਸਰਾਂ ਨੂੰ ਮਹੱਤਵ ਦੇਣ ਤੇ ਨਿਰਦੇਸ਼ ਦਿੱਤੇ ਨੇ। ਇਸ ਕਾਰਨ ਅਮਰੀਕੀ ਕੈਂਪਸਾਂ 'ਚ ਗੋਰੇ ਫੈਕਲਟੀ ਦੀ ਗਿਣਤੀ ਵੱਧ ਗਈ ਹੈ। ਅਮਰੀਕੀ ਕੈਂਪਸ ਵਾਚ ਗਰੁੱਪ ਨੇਬਰਹੁੱਡ ਦੇ ਅਨੁਸਾਰ ਅਮਰੀਕੀ ਯੂਨੀਵਰਸਿਟੀ 'ਚ ਵਿਦੇਸ਼ੀ ਵਿਜ਼ਿਟਿੰਗ ਪ੍ਰੋਫੈਸਰਾਂ ਦੀ ਗਿਣਤੀ ਘਟੀ ਹੈ। ਇਹ ਰੁਝਾਨ ਪੂਰਬੀ ਅਮਰੀਕਾ ਦੇ ਨਿਊਯਾਰਕ, ਵਾਸ਼ਿੰਗਟਨ ਡੀਸੀ, ਪੈਂਸਿਲਵੇਨੀਆ ਦੇ ਵਿੱਚ ਵਧੇਰੇ ਵਿਖ ਰਿਹਾ। ਕੁਝ ਯੂਨੀਵਰਸਿਟੀਜ਼ ਨੇ ਆਰਥਿਕ ਕਾਰਨਾਂ ਜਾਂ ਨੀਤੀਗਤ ਦਬਾਅ ਕਾਰਨ ਵਿਦੇਸ਼ੀ ਫੈਕਲਟੀ ਭਰਤੀ ਘਟਾ ਦਿੱਤੀ ਹੈ। ਬੋਸਟਨ ਕਾਲਜ ਦੇ ਪ੍ਰੋਫੈਸਰ ਕ੍ਰਿਸ ਗਲਾਸ ਨੇ ਕਿਹਾ ਕਿ ਸਟੂਡੈਂਟ ਐਕਸਚੇਂਜ ਅਤੇ ਵਿਜ਼ਟਰ ਇਨਫੋਰਮੇਸ਼ਨ ਸਿਸਟਮ ਦੇ ਅਨੁਸਾਰ ਅਮਰੀਕਾ 'ਚ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ 'ਚ ਕਮੀ ਆਈ ਹੈ। ਇਸ ਸਾਲ ਅਪ੍ਰੈਲ ਤੱਕ ਵਿਦੇਸ਼ੀ ਵਿਦਿਆਰਥੀਆਂ ਦੀ ਕੁੱਲ ਗਿਣਤੀ 'ਚ 12% ਦੀ ਗਿਰਾਵਟ ਦਰਜ ਕੀਤੀ ਗਈ ਹੈ। ਵੀਜ਼ਾ ਦੇਣ 'ਚ ਅਮਰੀਕੀ ਦੂਤਾਵਾਸ ਦੀ ਸਖਤੀ ਕਾਰਨ ਬਹੁਤ ਸਾਰੇ ਵਿਦਿਆਰਥੀਆਂ ਨੂੰ F1 visa ਨਹੀਂ ਮਿਲ ਰਿਹਾ। ਟਰੰਪ ਪ੍ਰਸ਼ਾਸਨ ਦੀਆਂ ਇਮੀਗ੍ਰੇਸ਼ਨ ਨੀਤੀਆਂ ਵੀਜ਼ਾ ਪ੍ਰਕਿਰਿਆ ਨੂੰ ਗੁੰਝਲਦਾਰ ਬਣਾ ਸਕਦੀਆਂ ਨੇ। ਅਮਰੀਕੀ ਦੂਤਾਵਾਸ ਨੇ ਨਵੇਂ ਵਿਦਿਆਰਥੀ ਵੀਜ਼ਾ ਇੰਟਰਵਿਊ ਮੁੜ ਸ਼ੁਰੂ ਕਰਨ ਬਾਰੇ ਕੋਈ ਐਲਾਨ ਨਹੀਂ ਕੀਤਾ। 27 ਮਈ ਤੋਂ ਸਾਰੇ ਦੇਸ਼ਾਂ ਵਿੱਚ ਨਵੇਂ ਵਿਦਿਆਰਥੀ ਵੀਜ਼ੇ ਬੰਦ ਕਰ ਦਿੱਤੇ ਗਏ ਨੇ। ਸਿਰਫ ਪਹਿਲਾਂ ਜਾਰੀ ਕੀਤੇ ਗਏ ਵਿਦਿਆਰਥੀ ਵੀਜ਼ੇ ਇੰਟਰਵਿਊ ਲਈ ਹੀ ਲਏ ਜਾਣਗੇ। ਵਿਦੇਸ਼ ਵਿਭਾਗ ਦਾ ਕਹਿਣਾ ਹੈ ਕਿ ਵੀਜ਼ਾ ਦੇਣ ਤੋਂ ਪਹਿਲਾਂ ਸੋਸ਼ਲ ਮੀਡੀਆ ਪ੍ਰੋਫਾਈਲ ਦੀ ਵੀ ਜਾਂਚ ਕੀਤੀ ਜਾਵੇਗੀ। ਵੇਖਿਆ ਜਾਵੇਗਾ ਕਿ ਇਹ ਸਟੂਡੈਂਟਸ ਅਮਰੀਕਾ ਦੇ ਖਿਲਾਫ ਕੀਤੀਆਂ ਜਾ ਰਹੀਆਂ ਗਤੀਵਿਧੀਆਂ 'ਚ ਹਿੱਸਾ ਤਾਂ ਨਹੀਂ ਲੈ ਰਹੇ ਜਾਂ ਫਿਰ ਇਹ ਸਟੂਡੈਂਟਸ ਉਹਨਾਂ ਦੇਸ਼ਾਂ ਦੀ ਹਮਾਇਤ ਤਾਂ ਨਹੀਂ ਕਰ ਰਹੇ ਜੋ ਦੇਸ਼ ਅਮਰੀਕਾ ਦੇ ਖਿਲਾਫ ਨੇ। ਸੋ ਹੋਰ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।